ਅੱਛਾ।
ਉਹ ਹੱਡੀ ਸਟਰਲਾਈਜ਼ ਕਰਕੇ ਰੱਖੀ ਹੋਈ ਹੈ ਤੇ ਉਹ ਕਹਿੰਦੇ ਵੀ ਹਜੇ ਸਵੈਲਿੰਗ ਹੈਗੀ ਹੈ, ਜਦੋਂ ਸਵੈਲਿੰਗ ਘਟੂਗੀ ਉਦੋਂ ਜਿਹੜੀ ਹੱਡੀ ਦੁਬਾਰਾ ਪਾਵਾਂਗੇ।
ਠੀਕ ਹੈ। ਅੱਛਾ, ਇੱਥੋਂ ਆਹ ਜਗ੍ਹਾ ਤੋਂ ਤੇ ਮਤਲਬ ਜ਼ਿਆਦਾ ਸੱਟ ਆ ਨਾ, ਦੇਖ ਹੀ ਰਿਹਾ ਜਿਵੇਂ ਇੱਥੇ ਸਵੈਲਿੰਗ ਸੋਜ ਲੱਗ ਹਨਾ।
ਹਾਂਜੀ।
8-9 ਸਾਲ ਦੱਸੇ ਤੁਸੀਂ ਲਗਭਗ ਹਨਾ?
ਹਾਂਜੀ। ਹਾਂਜੀ।
ਤੇ ਉਸ ਟਾਈਮ ਤੇ ਖਰਚਾ ਕਿੰਨਾ ਕੁ ਆ ਗਿਆ ਸੀ?
ਉਸ ਟਾਈਮ 'ਤੇ ਸਾਡਾ ਸੀਗਾ 4 ਤੋਂ 5 ਦੇ ਵਿੱਚ ਵਿੱਚ ਲੱਖ ਰੁਪਈਆ ਲੱਗ ਗਿਆ।
4-5 ਲੱਖ ਰੁਪਏ। ਤੇ ਤੁਸੀਂ ਕੰਮ ਕੀ ਕਰਦੇ ਹੋ?
ਉਦੋਂ 8-9 ਸਾਲ ਪਹਿਲਾਂ।
ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਇੱਕ ਐਸੇ ਨੌਜਵਾਨ ਦੀ ਕਹਾਣੀ ਦੇ ਨਾਲ ਜੋ ਬਹੁਤ ਸੋਹਣਾ ਲਿਖਦਾ, ਬਹੁਤ ਵਧੀਆ ਕਮੈਂਟਰੀ ਕਰਦਾ, ਪਰ ਦੁੱਖ ਦੀ ਗੱਲ ਇਹ ਹੈ ਕਿ ਉਹ ਨੌਜਵਾਨ ਆ ਜਿਹੜਾ ਉਹ ਅਪਾਹਿਜ ਆ ਤੇ ਉਹਦਾ ਇਸ ਟਾਈਮ ਤੇ ਬਠਿੰਡੇ ਤੋਂ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਇਲਾਜ ਚੱਲ ਰਿਹਾ। ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਹਰੀਨੌ, ਜਿਹੜਾ ਕਿ ਜ਼ਿਲ੍ਹਾ ਫਰੀਦਕੋਟ ਵਿੱਚ ਪੈਂਦਾ। ਸੋ ਆਓ ਬਹੁਤੀ ਦੇਰ ਨਾ ਕਰੀਏ ਤੇ ਆਪਾਂ ਉਸ ਨੌਜਵਾਨ ਦੇ ਨਾਲ ਗੱਲਬਾਤ ਆ ਜਿਹੜੀ ਉਹ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਬਾਈ ਜੀ, ਤੁਸੀਂ ਪਹਿਲਾਂ ਤਾਂ ਜਿਹੜੇ ਨੌਜਵਾਨ ਦੀ ਆਪਾਂ ਗੱਲ ਕੀਤੀ ਹੈ ਨਾ ਆਪਣੇ ਸਰੋਤਿਆਂ ਦੇ ਨਾਲ, ਤੇ ਤੁਸੀਂ ਉਹਦੇ ਨਾਲ ਤੁਹਾਡਾ ਰਿਸ਼ਤਾ ਕੀ ਹੈ ਜੀ?
ਮੇਰਾ ਬੇਟਾ ਜੀ।
ਅੱਛਾ, ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ।
ਅੱਛਾ ਜਸਵੰਤ ਸਿੰਘ ਜੀ, ਪ੍ਰੋਬਲਮ ਕੀ ਹੈ ਜੀ ਤੁਹਾਡੇ ਬੇਟੇ ਨੂੰ?
ਇਹਨੂੰ ਪ੍ਰੋਬਲਮ ਹੈ ਜੀ, ਇਦੋਂ 9 ਸਾਲ ਪਹਿਲਾਂ ਇਹ ਗਰਾਊਂਡ 'ਚ ਖੇਡਣ ਗਿਆ ਸੀ, ਆਪਣੇ ਬਾਹਰ ਗਰਾਊਂਡ ਬਣਿਆ ਮੰਡੀ ਦੇ ਨਾਲ, ਪ੍ਰੈਸ਼ਰ ਵਾਲੀ ਮੰਡੀ ਆ।
ਜੀ।
ਅਤੇ ਉੱਥੇ ਕਿਤੇ ਬੱਚਿਆਂ ਦੇ ਨਾਲ ਚੌੜ ਚੂੜ ਕਰਦੇ ਹੋਣੇ ਜਾਂ ਕਿਵੇਂ ਕੋਈ ਡਿੱਗ ਪਿਆ, ਸਿਰ 'ਚ ਸੱਟ ਲੱਗ ਗਈ ਸੀ ਉੱਥੇ। ਅਤੇ ਸਾਨੂੰ ਨਹੀਂ ਇਹਨੇ ਦੱਸਿਆ ਸੀ ਵੀ ਮੇਰੇ ਸੱਟ ਲੱਗੀ ਆ।
ਹੂੰ।
ਜਿਹਦਾ ਬਲੱਡ ਵਗੈਰਾ ਬਾਹਰ ਆ ਜਾਏ ਤਾਂ ਪਤਾ ਲੱਗ ਜਾਂਦਾ।
ਹੂੰ।
ਸਾਨੂੰ ਨਹੀਂ ਦੱਸਿਆ ਉਵੇਂ, ਮਤਲਬ ਘਰੇ ਆ ਕੇ ਡਰਦੇ ਨੇ ਦੱਸਿਆ ਨਹੀਂ ਮੈਂ ਡਿੱਗਿਆ।
ਹੂੰ।
2-3 ਦਿਨ ਬਾਅਦ ਸਾਨੂੰ ਜਦੋਂ ਹੌਲੀ ਹੌਲੀ ਪ੍ਰੋਬਲਮ ਵੱਧ ਗਈ, ਬੇਹੋਸ਼ ਹੋ ਗਿਆ।
ਬੇਹੋਸ਼ ਹੋ ਗਿਆ।
ਹਾਂਜੀ।
ਜੀ।
ਅਸੀਂ ਕੋਟਕਪੂਰੇ ਹਸਪਤਾਲ ਚਲੇ ਗਏ।
ਹੂੰ।
ਉਹਨਾਂ ਨੇ ਸਾਨੂੰ ਰੈਫਰ ਕੀਤਾ ਬਠਿੰਡੇ।
ਹੂੰ।
ਬਠਿੰਡੇ ਜਾ ਕੇ ਵੀ ਡਾਕਟਰਾਂ ਨੂੰ ਨਹੀਂ ਪਤਾ ਲੱਗਾ ਵੀ ਉਹ ਕਹਿੰਦੇ ਵੀ ਇਸ ਉਮਰ 'ਚ ਜਿਹੜਾ ਬਲੱਡ ਜਾਂਦਾ ਇਸ ਬੱਚੇ ਦੇ ਨਹੀਂ ਜਾਂਦਾ।
ਹੂੰ।
ਉਹਨਾਂ ਦੇ ਕੋਈ ਦਿਮਾਗ 'ਚ ਨਹੀਂ। ਫਿਰ ਸਾਨੂੰ 2 ਦਿਨ ਬਾਅਦ ਇੱਥੇ ਪਿੰਡੋਂ ਬੱਚਿਆਂ ਦਾ ਪਤਾ ਲੱਗਾ ਵੀ ਉਹ ਬਈ ਡਿੱਗਿਆ। ਫਿਰ ਅਸੀਂ ਡਾਕਟਰ ਨੂੰ ਦੱਸਿਆ, ਉਹਨਾਂ ਨੇ ਆਪਰੇਸ਼ਨ ਕੀਤਾ।
ਹੂੰ। ਹੂੰ।
ਹੁਣ ਦਵਾਈ ਚੱਲ ਰਹੀ ਹੈ ਜੀ।
ਅੱਛਾ।
ਉਹ ਹੱਡੀ ਸਟਰਲਾਈਜ਼ ਕਰਕੇ ਰੱਖੀ ਹੋਈ ਹੈ।
ਹੂੰ।
ਤੇ ਉਹ ਕਹਿੰਦੇ ਵੀ ਹਜੇ ਸਵੈਲਿੰਗ ਹੈਗੀ ਹੈ, ਜਦੋਂ ਸਵੈਲਿੰਗ ਘਟੂਗੀ ਉਦੋਂ ਜਿਹੜੀ ਹੱਡੀ ਦੁਬਾਰਾ ਪਾਵਾਂਗੇ।
ਠੀਕ ਹੈ। ਅੱਛਾ, ਇਹ ਬਾਈ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ।
ਅੱਛਾ, ਤੇ ਮਤਲਬ ਜਿਹੜੀ ਹੱਡੀ ਗੱਲ ਕਰ ਰਹੇ ਸੀ ਤੁਸੀਂ, ਕਿਹੜੇ ਪਾਸੇ ਸੀ, ਕਿੱਥੇ ਜੇ ਸੀਗੀ?
ਇਹ ਸਾਡੇ ਇੱਥੇ ਆਪਰੇਸ਼ਨ ਹੋਇਆ ਜੀ, ਤੇ ਅੱਖੋਂ ਤਾਂ ਲਾ ਕੇ ਦਿਖਾ ਦਿੰਦੇ ਜੀ।
ਅੱਛਾ, ਇੱਥੋਂ ਆਹ ਜਗ੍ਹਾ ਤੋਂ ਤੇ ਮਤਲਬ ਜ਼ਿਆਦਾ ਸੱਟ ਆ ਨਾ, ਦੇਖ ਹੀ ਰਿਹਾ ਜਿਵੇਂ ਇੱਥੇ ਸਵੈਲਿੰਗ ਸੋਜ ਲੱਗ ਰਹੀ ਆ ਹਨਾ, ਟੇਢਾ ਹੋਇਆ ਪਿਆ ਮਤਲਬ ਫੇਸ।
ਹਾਂਜੀ। ਹੂੰ ਹੂੰ ਹਾਂਜੀ।
ਤੇ ਹੁਣ ਡਾਕਟਰਾਂ ਦਾ ਕੀ ਕਹਿਣਾ ਜੀ?
ਉਹਨਾਂ ਨੇ ਇਹ ਕਿਹਾ ਵੀ ਜੇ ਦਵਾਈ ਚੱਲੀ ਜਾਂਦੀ ਹੈ ਜੀ, 8-9 ਸਾਲ ਹੋ ਗਏ ਸਵੈਲਿੰਗ ਜੀ।
ਹੂੰ।
ਉਹ ਅਸੀਂ ਆਪਰੇਸ਼ਨ ਕਰਾਉਣ ਵਾਸਤੇ ਲਗਾਏ ਵੀ, ਅੰਦਰ ਲੈ ਵੀ ਗਏ ਸੀ, ਵਾਲ ਵਗੈਰਾ ਕੱਟਤੇ ਸੀ ਸਿਰ ਤੋਂ।
ਹੂੰ।
ਉਹਨਾਂ ਨੇ ਦੇਖੋ, ਕਹਿੰਦੇ ਵੀ ਹਜੇ ਸਵੈਲਿੰਗ, ਹਜੇ ਆਪਰੇਸ਼ਨ ਨਹੀਂ ਹੋਣਾ ਅਤੇ ਹਜੇ ਦਵਾਈ ਚੱਲੀ ਜਾਂਦੀ, ਠਹਿਰ ਕੇ ਕਰਾਂਗੇ ਜਦੋਂ ਸਵੈਲਿੰਗ ਘਟੂਗੀ।
ਹੂੰ ਹੂੰ। ਅੱਛਾ, ਮਤਲਬ ਇਹਦਾ ਖਰਚਾ ਕਿੰਨਾ ਕੁ ਆ ਗਿਆ ਸੀਗਾ ਬਾਈ ਜੀ? ਮਤਲਬ ਜਦੋਂ ਤੁਸੀਂ ਇਹਨੂੰ ਲੈ ਕੇ ਗਏ ਆ ਤੇ ਤੁਸੀਂ ਕਾਫੀ ਸਮਾਂ ਦੱਸਿਆ ਹਨਾ, 8-9 ਸਾਲ ਦੱਸੇ ਤੁਸੀਂ ਲਗਭਗ ਹਨਾ, ਤੇ ਉਸ ਟਾਈਮ ਤੇ ਖਰਚਾ ਕਿੰਨਾ ਕੁ ਆ ਗਿਆ ਸੀਗਾ?
ਹਾਂਜੀ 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 ਹਾਂਜੀ। ਉਸ ਟਾਈਮ 'ਤੇ ਸਾਡਾ ਸੀਗਾ 4 ਤੋਂ 5 ਦੇ ਵਿੱਚ ਵਿੱਚ ਲੱਖ ਰੁਪਈਆ ਲੱਗ ਗਿਆ।
4-5 ਲੱਖ ਰੁਪਏ। ਤੇ ਤੁਸੀਂ ਕੰਮ ਕੀ ਕਰਦੇ ਹੋ?
ਹਾਂਜੀ, ਜੋ 8-9 ਸਾਲ ਪਹਿਲਾਂ। ਅਸੀਂ ਤਾਂ ਮਜ਼ਦੂਰੀ ਕਰਦੇ ਹਾਂ ਜੀ।
ਤੇ ਮਜ਼ਦੂਰ ਪਰਿਵਾਰ ਨੂੰ ਮਤਲਬ ਇੰਨਾ ਖਰਚਾ ਕਰਨਾ ਤਾਂ ਮਤਲਬ ਬਹੁਤ ਔਖਾ ਹੋ ਜਾਂਦਾ ਹਨਾ ਜੀ।
ਹਾਂਜੀ। ਹੁਣ ਵੀ ਮੈਡੀਸਨ ਚੱਲੀ ਜਾਂਦੀ ਰੋਜ਼ਾਨਾ, 200 ਰੁਪਏ ਦੀ ਰੋਜ਼ਾਨਾ ਦੀ ਦਵਾਈ ਹੈਗੀ ਹੈ।
ਹੂੰ।
ਹਾਂਜੀ।
ਤੇ ਬਹੁਤ ਔਖਾ ਹੁੰਦਾ ਨਾ ਬਾਈ ਜੀ।
ਔਖਾ ਤਾਂ ਫਿਰ ਬੱਚਿਆਂ ਬਾਰੇ ਕਰਨਾ ਹੀ ਪੈਂਦਾ ਸਾਰਾ ਕੁਛ।
ਬਿਲਕੁਲ। ਕੋਈ ਜਿਵੇਂ ਸਰਕਾਰੀ ਕੋਈ ਸਹੂਲਤ, ਜਿਵੇਂ 5 ਲੱਖ ਵਾਲਾ ਕਾਰਡ ਕਹਿੰਦੇ ਹੁੰਦੇ ਆ ਬਣਿਆ ਹੁੰਦਾ, ਉਹ ਕਿੱਥੋਂ ਕਰਵਾਇਆ ਜੀ?
ਨਹੀਂ, ਉਹ ਪ੍ਰਾਈਵੇਟ ਨਿੱਜੀ ਹਸਪਤਾਲ 'ਚ ਕਰਵਾਇਆ ਸੀਗਾ ਜੀ ਉੱਥੇ, ਉਹ ਬਠਿੰਡੇ ਤੋਂ ਕਰਵਾਇਆ ਸੀ।
ਕਿਹੜਾ ਹੋਸਪਿਟਲ?
ਉਹ ਨੀਰੋਸਪੈਨ ਬਠਿੰਡਾ।
ਅੱਛਾ, ਤੇ ਨਹੀਂ ਪ੍ਰਾਈਵੇਟ ਵਿੱਚ ਵੀ ਉਹ ਚੱਲ ਜਾਂਦਾ ਹੈਗਾ ਜੀ ਕਈ ਥਾਵਾਂ ਤੇ ਮਤਲਬ?
ਪ੍ਰਾਈਵੇਟ ਲੈ ਕੇ ਗਏ ਸੀ ਅਸੀਂ, ਉੱਥੇ ਨਹੀਂ ਮੰਨ ਲਓ ਪ੍ਰਬੰਧ ਹੈ ਨਹੀਂ ਸੀਗਾ, ਬਠਿੰਡੇ ਕਰਾਉਣਾ ਪਿਆ।
ਹੂੰ। ਹੂੰ ਹੂੰ।
ਬੇਹੋਸ਼ ਸੀਗਾ ਨਾ ਫਿਰ, ਅਤੇ ਪ੍ਰਾਈਵੇਟ ਅਸੀਂ ਲਗਾਏ ਜੀ ਉੱਥੇ, ਆਪਣੇ ਸਰਕਾਰੀ ਵੀ ਲੈ ਕੇ ਗਏ ਸੀਗੇ, ਉੱਥੇ ਪ੍ਰਬੰਧ ਹੈ ਨਹੀਂ ਸੀਗਾ, ਫਿਰ ਅਸੀਂ ਪ੍ਰਾਈਵੇਟ ਹਸਪਤਾਲ 'ਚ ਹੀ ਕਰਵਾਇਆ ਸੀ।
ਹੂੰ। ਹੂੰ ਹੂੰ। ਜੀ। ਅੱਛਾ, ਜਿਵੇਂ ਤੁਸੀਂ ਮੈਨੂੰ ਪਹਿਲਾਂ ਦੱਸਿਆ ਆਫ ਕੈਮਰਾ ਹਨਾ, ਤੇ ਤੁਸੀਂ ਦੱਸ ਰਹੇ ਸੀਗੇ ਵੀ ਇਹ ਬੱਚਾ ਜਿਹੜਾ ਤੇ ਇਹ ਕਾਫੀ ਗਾਉਂਦਾ ਵੀ ਹੈਗਾ, ਲਿਖਦਾ ਵੀ ਹੈਗਾ, ਤੇ ਕੀ ਕੀ ਗਾਉਂਦਾ ਕੀ ਹੈ ਇਹਦੇ ਮਤਲਬ ਕੋਈ ਬੱਚੇ ਨਾਮ ਕੀ ਤੁਹਾਡਾ?
ਬਾਕੀ
ਜਸ਼ਨਪ੍ਰੀਤ ਸਿੰਘ ਜੀ।
ਜਸ਼ਨਪ੍ਰੀਤ ਸਿੰਘ। ਤੇ ਪੜ੍ਹਦਾ ਵੀ ਰਿਹਾ ਜਾਂ ਹੁਣ ਵੀ ਪੜ੍ਹ ਰਿਹਾ ਹੈਗਾ ਜੀ?
ਨਹੀਂ, 10ਵੀਂ ਕਲਾਸ 'ਤੇ ਕਰਕੇ ਹਟ ਗਿਆ ਸੀ, 10ਵੀਂ ਪਾਸ ਹੈ ਜੀ।
ਅੱਛਾ, 10ਵੀਂ ਪਾਸ ਆ। ਅੱਛਾ, ਤੇ ਕੀ ਗਾ ਲੈਂਦੇ ਹੋ, ਕੀ ਲਿਖਦੇ ਹੋ, ਪਹਿਲਾਂ ਤਾਂ ਇਹ ਦੱਸੋ।
ਕਵਿਤਾ ਗਾ ਲਈ ਦੀਆਂ ਗਿਆਨੀ ਸਾਈਂ ਸਿੰਘ ਜੀ ਦੀ ਕਲਮ ਵਿੱਚੋਂ ਲਿਖੀਆਂ ਗਈਆਂ,
ਹੂੰ।
ਉਹ ਗਾ ਲੈਂਦੇ, ਉਹ ਲਿਖ ਵੀ ਲੈਂਦੇ।
ਹੂੰ। ਅੱਛਾ, ਕੀ ਸੁਣਾਓਗੇ ਫਿਰ ਕੁਛ?
ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੂੰ।
ਅੱਜ ਮੈਂ ਕਵਿਤਾ ਪੇਸ਼ ਕਰਨ ਜਾ ਰਿਹਾ। ਇਹ ਕਵਿਤਾ ਗਿਆਨੀ ਸਾਈਂ ਸਿੰਘ ਜੀ ਦੀ ਕਲਮ ਵਿੱਚੋਂ ਲਿਖੀ ਗਈ ਆ ਤੇ ਗਿਆਨੀ ਸਾਈਂ ਸਿੰਘ ਜੀ ਇਉਂ ਬਿਆਨ ਕਰ ਰਹੇ ਨੇ। ਪਿਆਲੇ ਗੁਜਰਾਤ ਦੇ, ਜਲੇਬੀ ਨੀ ਬਠਿੰਡੇ ਜੈਸੀ, ਲੱਡੂ ਬੀਕਾਨੇਰ ਦੇ ਲੱਜਤ ਦੇਣ ਖਾਧੇ ਵੇ। ਜੁੱਤੀ ਤਲਾ ਗੰਗ ਦੀ, ਰਿਉੜੀ ਹੱਦ ਰੋਹਤਕ ਦੀ, ਪੱਗ ਫਗਵਾੜੇ ਦੀ ਅਲੈਦੇ ਕੱਢੇ ਵਾਧੇ ਵੇ। ਗਊ ਮਦਰਾਸ ਵਿੱਚ ਮੱਝ ਹੈ ਨੀ ਲੰਮੇ ਜੈਸੀ, ਉੱਠ ਡੂੰਘੀ ਥਲੀ ਤੇ ਚੱਲਣ ਸਿੱਧੇ ਸਾਦੇ ਵੇ।
ਸਿੰਧ ਦੀਆਂ ਘੋੜੀਆਂ ਬੱਸੀ ਦੀ ਜੋੜੀ ਗੱਡਿਆਂ ਦੀ, ਸਾਈਂ ਸਿਆਂ ਬਲਦ ਕੋਟੇ ਤੇ ਜੀਆਂ ਦੇ ਵਾਧੇ ਵੇ। ਕਲਰ ਝਕਾਈ ਤੇ ਕਣਕ ਨੀ ਪੰਜਾਬ ਜੈਸੀ, ਇੰਗਲੈਂਡ ਵਿੱਚ ਹੁੰਦੀ ਜਿਣਸ ਕਪਾਹਾਂ ਦੀ। ਮੇਵਾ ਕਸ਼ਮੀਰ ਦਾ ਤੇ ਫੀਮ ਨੀ ਅਜੈਨ ਜੈਸੀ, ਮਾਝੇ 'ਚ ਖੱਬਲ ਨਾ ਖਬਰ ਲੱਗੇ ਰਾਹਾਂ ਦੀ। ਮਿੱਠਾ ਹੈ ਪੁਆਧ ਦਾ ਕਮਾਦ ਨੀ ਦੁਆਬੇ ਜੈਸੀ, ਸਾਬੋ ਦਿਆਂ ਲੋਕਾਂ ਨੂੰ ਲਲਕ ਬਾਹਲੀ ਚਾਹਾਂ ਦੀ। ਪੁੱਤ ਬਿਨਾਂ ਆਦਮੀ ਦਾ ਨਾਂ ਨੀ ਰਹਿੰਦਾ ਦੁਨੀਆਂ ਤੇ, ਸਾਈਂ ਸਿਆਂ ਭਰਾਵਾਂ ਦੀ ਮਦਦ ਹੁੰਦੀ ਬਾਹਾਂ ਦੀ।
ਇਲਾਜ ਇਹਨਾਂ ਦਾ ਤੁਸੀਂ ਦੱਸਿਆ ਵੀ ਚੱਲ ਰਿਹਾ ਹੈਗਾ, ਹਨਾ?
ਹਾਂਜੀ ਹਾਂਜੀ।
ਤੇ ਹੁਣ ਡਾਕਟਰ ਕਿੰਨਾ ਕੁ ਖਰਚਾ ਮੰਗਦੇ ਹੈਗੇ ਆ? ਹੁਣ ਕੀ ਕਹਿ ਰਹੇ ਆ ਡਾਕਟਰ, ਪਹਿਲਾਂ ਤਾਂ ਇਹ ਦੱਸੋ।
ਹੁਣ ਵੀ ਅਸੀਂ ਆਪਰੇਸ਼ਨ ਕਰਨ ਵਾਸਤੇ ਲੈ ਕੇ ਗਏ ਸੀ, ਉਹਨਾਂ ਨੇ ਸਾਡੇ ਤੋਂ ਪੈਸੇ ਵੀ ਜਮ੍ਹਾਂ ਕਰਵਾਏ ਸੀਗੇ। ਤੇ ਹੁਣ ਕਹਿੰਦੇ ਤਕਰੀਬਨ ਵੀ 4-5 ਕੁ ਲੱਖ ਰੁਪਈਆ ਖਰਚਾ ਆਊਗਾ, ਤੇ ਪਰ ਹਜੇ ਜੋ ਸਵੈਲਿੰਗ ਲਊਗੀ ਉਦੋਂ।
ਤੇ ਮਤਲਬ ਤੁਸੀਂ ਕਰ ਪਾਓਗੇ ਅਰੇਂਜ? ਮਤਲਬ ਤੁਸੀਂ ਕਾਫੀ ਪੂੰਜੀ ਪਹਿਲਾਂ ਹੀ ਲਾ ਚੁੱਕੇ ਹੋ ਤੇ ਹੁਣ ਕੀ ਸੰਭਾਵਨਾ ਹੈਗੀ ਹੈ, ਮਤਲਬ ਹੈ ਤੁਹਾਡੇ ਕੋਲ 5 ਲੱਖ ਰੁਪਈਆ?
ਸਾਡੇ ਕੋਲੇ ਤਾਂ ਕਿੱਥੇ ਜੀ, ਬਾਕੀ ਜੋ ਕੁਛ ਵੀ ਭਲਾ ਥਾਂ ਵੇਚਣਾ, ਕੁਛ ਵੀ ਅਗਲਾ ਕਰਨਾ ਪੈਂਦਾ, ਕੁਛ ਨਾ ਕੁਛ ਕਰਦਾ ਹੀ ਫਿਰ ਬੱਚਾ ਮਾਰਾ ਕੁਛ ਨਾ ਕੁਛ ਕਰੂਗਾ ਹੀ ਅਗਲਾ, ਕੁਛ ਵੀ ਕਰੇ। ਚਲੋ ਬਾਕੀ ਮਿਹਨਤਬਾੜੀ ਕਰਾਂਗੇ, ਕੋਈ ਘੱਟ ਵੀ ਸਕਦੇ ਡਾਕਟਰ ਯਾਰ। ਇਹ ਨਹੀਂ ਕਿ ਪ੍ਰਾਈਵੇਟ ਹਸਪਤਾਲ ਬੰਦੇ, ਵੈਸੇ ਡਾਕਟਰ ਸਾਹਿਬ ਬਹੁਤ ਵਧੀਆ ਬੰਦੇ ਆ। ਤੇ ਚਲੋ ਕੋਈ ਉਹਨਾਂ ਨੂੰ ਕੋਈ ਬੇਨਤੀ ਕਰਾਂਗੇ ਮਾੜਾ ਮੋਟਾ ਘੱਟ ਵੀ ਜਾਣ, ਤੇ ਬਾਕੀ ਜਿੰਨੇ ਮੰਗਣ ਡਾਕਟਰਾਂ ਦਾ ਦੇਣੇ ਪੈਣੇ, ਕਰਨਾ ਹੀ ਪਊਗਾ। ਤੁਹਾਡੇ ਚੈਨਲ ਦੇ ਜ਼ਰੀਏ ਵੀ ਆਮ ਜਿਵੇਂ ਲੋਕਾਂ ਦੀ ਮਦਦ ਕਰਦੇ ਲੋਕ ਬਹੁਤ ਦਾਨੀ ਸੱਜਣ ਹੈਗੇ ਆ ਇਸੇ ਤਰ੍ਹਾਂ ਇਹ ਬੱਚੇ ਦੇ ਇਲਾਜ ਵਾਸਤੇ ਵੀ ਤੁਹਾਡੇ ਚੈਨਲ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਬੱਚੇ ਦੀ ਇਲਾਜ ਹੋ ਜਾਵੇ, ਸਾਡੀ ਮਦਦ ਹੋ ਜਾਵੇ।
ਜੀ, ਜੀ। ਸੋ ਸਰੋਤਿਓ, ਜਿਵੇਂ ਤੁਸੀਂ ਸਾਡੇ ਚੈਨਲ ਤੇ ਇਸੇ ਤਰ੍ਹਾਂ ਦੀਆਂ ਵੀਡੀਓ ਤੁਸੀਂ ਰੋਜ਼ਾਨਾ ਹੀ ਦੇਖਦੇ ਹੋ ਕਿ ਅਸੀਂ ਤੁਹਾਨੂੰ ਲਗਾਤਾਰ, ਸਾਡੀ ਕੋਸ਼ਿਸ਼ ਹੈ ਕਿ ਗਰਾਊਂਡ ਲੈਵਲ ਤੋਂ ਜ਼ੀਰੋ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇ। ਜਿਵੇਂ ਕੱਲ੍ਹ ਵੀ ਅਸੀਂ ਤੁਹਾਨੂੰ ਦਿਖਾਇਆ ਤੇ ਪਰਸੋਂ ਵੀ ਰੋਜ਼ਾਨਾ ਹੀ ਦਿਖਾਉਂਦੇ ਹਾਂ। ਜਿਵੇਂ ਸਰਕਾਰਾਂ ਦਾਅਵਾ ਕਰਦੀਆਂ ਕਿ ਉਹਨਾਂ ਨੇ ਵੱਡੇ ਵੱਡੇ ਵਿਕਾਸ ਕਰਤੇ, ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਿਹਤਰ ਬਣਾ ਦਿੱਤੀ ਹੈ, ਪਰ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਤੁਹਾਨੂੰ ਰਿਪੋਰਟ ਅਸੀਂ ਦਿਖਾ ਰਹੇ ਹਾਂ ਕਿ ਜਿਵੇਂ ਇਹ ਨੌਜਵਾਨ ਮੁੰਡਾ ਤੇ ਅਪਾਹਿਜ ਆ ਤੇ ਇਲਾਜ ਖਣੋ ਜਿਹੜਾ ਉਹ ਇਹਨਾਂ ਦੀ ਪੂੰਜੀ ਆ ਜਿਹੜੀ ਉਹਨਾਂ ਨੇ ਹੁਣ ਤੱਕ ਦੀ ਸਾਰੀ ਪੂੰਜੀ ਉਹ ਖਰਚ ਦਿੱਤੀ ਹੈਗੀ ਆ ਤੇ ਤੁਹਾਡੇ ਤੋਂ ਸਾਰਿਆਂ ਤੋਂ ਹੈਲਪ ਮੰਗ ਰਹੇ ਆ। ਸੋ ਬੇਨਤੀ ਹੈ ਇਹਨਾਂ ਦੀ ਕਿ ਤੁਸੀਂ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕਰੋਗੇ। ਅਸੀਂ ਸਕਰੀਨ ਤੇ ਇਹਨਾਂ ਦਾ ਅਕਾਊਂਟ ਨੰਬਰ ਆ ਤੇ ਪੂਰੇ ਅਕਾਊਂਟ ਦੀ ਡਿਟੇਲ ਆ ਜਿਹੜੀ ਉਹ ਇਸ ਟਾਈਮ ਤੇ ਦੇ ਦਿੱਤੀ ਹੈਗੀ ਆ ਤੁਹਾਨੂੰ। ਸੋ ਇਸ ਕਰਕੇ ਜਿਹੜੇ ਜਿਹੜੇ ਮਿੱਤਰ ਪਿਆਰੇ ਦਾਨੀ ਸੱਜਣ ਇਹਨਾਂ ਦੀ ਹੈਲਪ ਕਰ ਸਕਦੇ ਆ, ਸਹਾਇਤਾ ਕਰ ਸਕਦੇ ਆ, ਉਹ ਇਹਨਾਂ ਦੀ ਸਹਾਇਤਾ ਜਿਹੜੀ ਉਹ ਜ਼ਰੂਰ ਕਰਨ। ਸੋ ਬਹੁਤ ਬਹੁਤ ਧੰਨਵਾਦ।